ਕਿਵੇਂ ਬਾਪੂ ਜੀ, ਠੀਕ ਹੋ? ਚਾਹ ਲੈ ਕੇ ਆਵਾਂ?
ਨਾ ਪੁੱਤ, ਤੇਰੀ ਚਾਹ ਲੰਘਦੀ ਐ। ਕੀ ਸੋਚਿਆ ਸੀ ਤੇ ਕੀ ਹੋ ਗਿਆ।
ਕੀ ਬਣਿਆ ਸ਼ਨੀ?
ਉਹ ਵੀ ਕੰਜਰਖਾਨੇ ਛੇੜ ਕੇ ਬਹਿ
ਬਣਨਾ ਕੀ ਆ, ਮਾੜੇ ਬੰਦੇ ਨਾਲ ਤਾਂ ਬਾਹ ਨਾ ਪਵੇ। ਉਹ ਸਿਆਣੇ ਨੇ ਸੱਚ ਕਿਹਾ, ਨਾ ਮਾੜਾ ਕਿਸੇ ਦੇ ਜੰਮੇ ਤੇ ਨਾ ਮਾੜਾ ਕਿਸੇ ਦੇ ਆਵੇ।
ਹੋਰ ਕੀ ਆ, ਸੋਚਿਆ ਤਾਂ ਐ ਸੀ ਵੀ ਹੁਣ ਕਦੇ ਮੱਥੇ ਨਹੀਂ ਲੱਗੂਗਾ, ਪਰ ਕਰੀਏ ਕੀ? ਜੀਤੋ ਭੈਣ ਦੇ ਭਰਾ ਆ ਗਏ ਆਪਣੇ ਕੋਲ ਇੱਥੇ, ਮਿੰਨਤਾਂ ਕਰਨ ਲੱਗ ਗਏ। ਬਸ ਉਹ ਜਵਾਕੜੀਆਂ ਦੇ ਮੂੰਹ ਤੇ ਜੀਤੋ ਭੈਣ ਦੇ ਮੂੰਹ ਨੂੰ ਦਰਖਾਸਤ ਵਾਪਸ ਲੈਣੀ ਪਈ।
ਉਹ ਵਿਚਾਰੇ ਹੁਣ ਦੇਖ ਆਪਣੇ ਆ ਕੇ ਪੈਰੀ ਪੱਗਾ ਧਰਨ, ਕਿੰਨੀਆਂ ਮਿੰਤਾਂ ਕੱਢੀਆਂ ਉਹਨਾਂ ਨੇ। ਤੇ ਬਾਕੀ ਰਹੀ ਗੱਲ ਉਹ ਜਵਾਕੜੀਆਂ ਦੀ, ਉਹਨਾਂ ਨੇ ਆਪਣਾ ਕੀ ਮਾੜਾ ਕੀਤਾ ਸੀਗਾ? ਆਪਾਂ ਤਾਂ ਉਹਨਾਂ ਦੇ ਮੂੰਹ ਨੂੰ, ਜਵਾਕੜੀਆਂ ਦੇ, ਉਹ ਕੰਜਰ ਬੰਦੇ ਦੇ ਮੂੰਹ ਨੂੰ ਤਾਂ ਆਪਾਂ ਸਾਰੀ ਉਮਰ ਕਿਹੜਾ ਨਾ ਉਹਨੂੰ ਜੇਲ੍ਹ 'ਚ ਰੱਖ।
ਲੈ, ਉਹਨੂੰ ਤਾਂ ਰ- ਦੋ ਚਾਰ ਦਿਨ ਥਾਣੇ 'ਚ ਲਵਾਈ ਦਿੰਦੇ, ਚੰਗਾ ਢੂਹਾ ਕਟਾਉਂਦੇ ਕਿ ਕੋਈ ਨਾ ਉਹਨਾਂ ਨੂੰ ਸਮਝਾ ਦਿੰਦੇ ਵੀ ਅਸੀਂ ਆਪੀ ਦਰਖਾਸਤ।
ਪੁੱਤ, ਉਹ ਕੁੜੀਆਂ ਕਣੀ ਦੇਖਣਾ ਪਿਆ, ਕੁੜੀਆਂ ਕਣੀ ਦੇਖ ਕੇ ਉਹ ਖਬਰਾਂ ਕਿੰਨਾ ਕੁ ਦੁਖੀ ਹੋਣਗੇ, ਉਹਨਾਂ ਨੂੰ ਖਬਰਾਂ ਕਿੰਨਾ ਕੁ ਦੁਖੀ ਕਰਦਾ ਹੋਊਗਾ ਘਰੇ ਉਹ।
ਨਾ ਜਿਹੜਾ ਆਪਾਂ ਨੂੰ ਠੱਠ ਕਰ ਮਾਰਿਆ, ਆਪਣਾ ਚੈਨ, ਨੀਂਦ ਹਰਾਮ ਸਾਰਾ ਕੁਝ ਕਰਤਾ ਉਹ ਕੰਜਰ ਬੰਦੇ ਨੇ।
ਭਾਬੀ, ਪਤਾ ਕੀ ਗੱਲ ਆ, ਆਪਾਂ ਚੰਗੇ ਆ, ਆਪਣੇ ਤੋਂ ਨਹੀਂ ਮਾੜਾ ਹੁੰਦਾ ਕਿਸੇ ਦਾ।
ਰੌਲਾ ਤਾਂ ਇਹੀ ਆ।
ਆਪਾਂ ਪੁੱਤ ਬੁਰਾ ਨਹੀਂ ਕਰ ਸਕਦੇ ਕਿਸੇ ਦਾ।
ਜਦੋਂ ਜਾਂਦਾ ਸੀ ਦੇਖਿਆ ਸੀ ਕੀ ਕਹਿ ਕੇ ਗਿਆ? ਕਹਿੰਦਾ ਇੱਕ ਦਿਨ ਵੀ ਨੀ ਪੂਰਾ ਲਾਇਆ ਵੀ ਸ਼ਰਮ ਮੰਨ ਤੂੰ ਚੌਰਿਆ।
ਹਜੇ ਸਾਨੂੰ ਕਹਿੰਦਾ ਸੀ ਉੱਥੇ ਰੋਕ ਕੇ, ਕਹਿੰਦਾ ਤੁਸੀਂ ਫਿਰ ਕੀ ਕਰ ਲਿਆ, ਕਹਿੰਦਾ ਇੱਕ ਦਿਨ ਵੀ ਜੇਲ੍ਹ 'ਚ ਰੱਖ ਸਕੇ, ਕਹਿੰਦਾ ਮੈਨੂੰ।
ਹਾਂ, ਲੈ ਦੇਖ ਲੈ, ਇੱਕ ਦਿਨ ਕੀ ਕੀ ਤੈਨੂੰ ਸਾਰੀ ਉਮਰ ਜੇਲ੍ਹ 'ਚ ਰਖਾ ਦਿੰਦੇ ਸੀ ਜੇ ਉਹਨਾਂ ਦੇ ਨਾ ਉਹ ਤਰਲੇ ਮਿੰਨਤਾਂ ਕਰਦੇ, ਉਹਨਾਂ ਦੀ ਨਾ ਮੰਨਦੇ ਆਪਾਂ।
ਤਾਂ ਜੀ ਤਾਂ ਮੈਂ ਕਹਿੰਦੀ ਆ, ਚਾਰ ਦਿਨ ਦਾ ਢੂਹਾ ਅੰਦਰ ਹੀ ਕੁੱਟਦੇ ਨਾ, ਉਹਨੂੰ ਸੇਕ ਲੱਗ ਜਾਂਦਾ, ਸਾਰੀ ਉਮਰ ਕਿਸੇ ਮੂਹਰੇ ਨੱਕ ਨਾ ਚੱਕਦਾ।
ਉਹ ਐ ਨਹੀਂ ਕਿਹਾ ਜਾਂਦਾ ਹੁੰਦਾ, ਜਦੋਂ ਉਹ ਚੱਲ ਕੇ ਆ ਗਏ ਨਾ ਨੀਵੇਂ ਹੋ ਕੇ, ਸਾਰਿਆਂ ਦੀ ਰੱਖਣੀ ਪੈਂਦੀ ਹੁੰਦੀ ਆ, ਤਾਂ ਕਰਕੇ ਰੱਖਦੀ ਉਹਨਾਂ ਦੀ। ਉਹਨਾਂ ਨੇ ਤਾਂ ਨਹੀਂ ਮਾੜਾ ਕੀਤਾ ਆਪਣਾ ਵਿਚਾਰਿਆਂ ਨੇ।
ਨਾਲ ਪੁੱਤ ਉਹ ਇੱਕ ਭੈਣ ਦੇ ਭਾਈ ਸੀਗੇ, ਭਾਈ ਆਪਦੀ ਭੈਣ ਦਾ ਕਦੇ ਕੋਈ ਘਰ ਉਜੜਦਾ ਨਹੀਂ ਦੇਖ ਸਕਦਾ ਹੁੰਦਾ ਹੈਗਾ।
ਮੈਂ ਮੰਨਦੀ ਆ ਮੰਮੀ ਵੀ ਉਹ ਇਕੱਠੇ ਹੋ ਕੇ ਆ ਗਏ, ਪਰ ਕਿਉਂ? ਸਾਡੀ ਮਨਿੰਦਰ ਦਾ ਕੀ ਵੈਰ ਆ ਉਹਦੇ ਨਾਲ? ਉਹ ਕਿਹੜਾ ਵੈਰ ਕੱਢਦਾਗਾ? ਬਾਪੂ ਦਾ ਤੇ ਸਨੀ ਦਾ ਕੀ ਵੈਰ ਹੈਗਾ ਜਿਹੜਾ ਉਹਨੇ ਆਏ ਕਰਤੇ ਲਹੂ ਲਹਾਣ? ਮੈਨੂੰ ਤਾਂ ਬਹੁਤ ਗੁੱਸਾ ਹੈਗਾ, ਤੁਸੀਂ ਜੋ ਮਰਜ਼ੀ ਕਹੀ ਜਾਓ।
ਭਾਬੀ, ਕਸੂਰ ਤਾਂ ਕਿਸੇ ਦਾ ਵੀ ਨੀ, ਨਾ ਮੇਰਾ, ਨਾ ਵੀਰੇ ਹੋਰਾਂ ਦਾ, ਨਾ ਬਾਪੂ ਦਾ, ਨਾ ਮਾਂ ਦਾ, ਨਾ ਭੂਆ ਦਾ, ਨਾ ਨਾ ਤੇਰਾ। ਤੇ ਕਸੂਰ ਤਾਂ ਉਹ ਜਵਾਕੜੀਆਂ ਦਾ ਵੀ ਨਹੀਂ ਹੈਗਾ, ਉਹਦੀ ਘਰ ਵਾਲੀ ਦਾ ਵੀ ਨਹੀਂ ਹੈਗਾ, ਉਹਦੀ ਮਾਂ ਦਾ ਵੀ ਨਹੀਂ ਹੈਗਾ। ਪਰੇਸ਼ਾਨ ਤਾਂ ਉਹ ਵੀ ਹੁੰਦੀਆਂ ਫਿਰਦੀਆਂ ਉਹਦੇ ਪਿੱਛੇ।
ਭੈਣੇ ਤੂੰ ਗੱਲ ਸੁਣੀ ਆ ਉਹਨਾਂ ਦੀ? ਉਹ ਕਹਿੰਦੇ ਬਈ ਅਸੀਂ ਦੁਖੀ ਆ, ਅਸੀਂ ਤਾਂ ਆਪਦੀਆਂ ਨਾ ਭਾਣਜੀਆਂ ਦਾ ਕਰਕੇ ਤੇ ਆਪਦੀ ਭੈਣ ਦਾ ਕਰਕੇ ਚੁੱਪ ਆ, ਨਹੀਂ ਸੁਧਾਰ ਤਾਂ ਕਹਿੰਦੇ ਇਹਨੂੰ ਮਿੰਟੋ ਮਿੰਟ ਹੀ ਦੇ ਗਏ।
ਉਹੀ ਤਾਂ ਗੱਲ ਹੈ, ਵਿਚਾਰੇ ਦੁਖੀ ਤਾਂ ਉਹ ਬਹੁਤ ਨੇ, ਉਹਨਾਂ ਨੂੰ ਕਿਹੜਾ ਘੱਟ ਤੰਗ ਕਰਦਾ, ਉਹਨਾਂ ਨੂੰ ਬਥੇਰਾ ਤੰਗ ਕਰਦਾ ਹੈਗਾ।
ਕਹਿੰਦੇ ਕਿੱਥੇ ਬਿਠਾਵਾਂਗੇ ਅਸੀਂ ਆਪਦੀ ਭੈਣ ਨੂੰ ਲਿਜਾ ਕੇ ਹੁਣ, ਜੇ ਨਾ ਬੱਚੇ ਹੁੰਦੇ ਨਾ ਅੱਜ ਨੂੰ ਨਿਬੇੜਾ ਕੀਤਾ ਹੁੰਦਾ ਕਹਿੰਦੇ ਇਹਦੇ ਨਾਲ।
ਪੁੱਤ, ਨਾਲੇ ਕਹਿੰਦੇ ਹੁੰਦੇ ਆ ਨਾ, ਆਪਾਂ ਤਾਂ ਵਾਧੇ ਵੱਟੇ ਵਾਲੇ ਬੰਦੇ ਹੈ ਨਹੀਂਗੇ, ਜਿਹੜੇ ਨਾ ਬੰਦੇ ਨਾਲ ਕੋਈ ਉਹੀ ਗੱਲ ਬਦਲਾ ਲੈ ਸਕਣ, ਉਹ ਪ੍ਰਮਾਤਮਾ ਦੀ ਨਿਗਾਹ ਹੈ, ਉਹ ਆਪੇ ਗਿਣ ਗਿਣ ਬਦਲ ਲੈਂਦਾ ਇਹੋ ਜਿਹੇ ਬੰਦਿਆਂ ਦੇ।
ਉਹ ਰੱਬ ਆਪ ਹੀ ਦੇਖੂਗਾ, ਉਹਦੇ ਘਰੇ ਦੇਰ ਆ ਅੰਧੇਰ ਨਹੀਂ ਹੈਗਾ।
ਹਾਂ।
ਟਾਈਮ ਨਾਲ ਨਾ ਉਹ ਸਭ ਕੁਝ ਦਿਖਾਉਂਦਾਗਾ।
ਭੂਆ, ਤੂੰ ਦੱਸਦੀ ਹੁੰਦੀ ਸੀਗੀ ਨਾ ਵੀ ਮੇਰੀ ਸਹੇਲੀ ਸੀ, ਸ਼ਰਾਬੀ ਬੰਦੇ ਤੋਂ ਬਾਹਲੀ ਤੰਗ ਸੀ, ਕਹਿੰਦੀ ਹੁੰਦੀ ਸੀ ਇਹ ਤਾਂ ਮੇਰਾ ਬੰਦਾ ਮਰ ਜੇ ਮੈਂ ਐਂ ਕੱਟ ਲੂੰਗੀ। ਸੱਚੀ ਆਹ ਗੱਲਾਂ ਦੇਖ ਦੇਖ ਕੇ, ਉਹ ਹਾਲਾਤ ਦੇਖ ਦੇਖ ਕੇ ਮੈਨੂੰ ਤਾਂ ਐਂ ਲੱਗਦਾ ਵੀ ਇਹਦੇ ਘਰ ਦੇ ਵੀ ਇਹੀ ਕਹਿੰਦੀ ਹੋਣੀ ਆ, ਰੱਬਾ ਇਹਨੂੰ ਚੱਕ ਲਾ, ਮੈਂ ਤਾਂ ਰੰਡੂ ਹੀ ਕੱਟ ਲੂੰਗੀ।
ਪੁੱਤ, ਮੈਂ ਤਾਂ ਉਹਦੀ ਕਹਾਣੀ ਤਾਂ ਉਹਦੀ, ਮੈਂ ਨਾ ਅੱਜ ਹੁਣ ਭਾਬੀ ਜੀ ਦਾ ਕੂੜਾ ਸੁੱਟਣ ਗਈ ਸੀ, ਮੈਨੂੰ ਉਹ ਟੱਕਰੀ ਸੀ ਸੀਬੋ, ਆਈ ਉਹਨਾਂ ਦੀ ਜੰਗੀਰੋਂ ਬੁੜੀ।
ਹਾਂ, ਅੱਛਾ।
ਦੇਖੋ, ਉਹੀ ਮੇਰਾ ਸਾਕ ਲਗਈ ਸੀ ਤੇ ਉਹਨੇ ਮੈਨੂੰ ਦੱਸਿਆ ਜਿੰਨੀਆਂ ਮੇਰੀ ਜਠਾਣੀ ਨੇ ਮੇਰੇ ਨਾਲ ਕਰੀਆਂ ਸੀ ਨਾ, ਮੈਂ ਸਬਰ ਕਰਕੇ ਇੱਥੇ ਆ ਗਈ ਸੀ ਸਭ ਕੁਝ ਉਹ ਕਰਕੇ, ਤੇ ਹੁਣ ਮੇਰੀ ਜਠਾਣੀ ਘਰੋਂ ਕੱਢਤੀ ਉਹਦੇ ਜਵਾਕਾਂ ਨੇ, ਤੇ ਉਹਦੇ ਨਾਲ ਹੋਈ ਜਾਂਦੀਆਂ, ਉਹਦੀ ਹਜ਼ੂਰੀ ਚ ਨਹੀਂ ਮਾਫ ਹੋ ਸਕਦਾ, ਬੰਦਾ ਬੰਦੇ ਨੂੰ ਮਾਫ ਕਰ।
ਹਾਂ, ਕਹਿੰਦਾ ਬੰਦਾ ਬੰਦੇ ਤੋਂ ਓਹਲਾ ਰੱਖ ਲੂ, ਪਰ ਉਹ ਨੀਂਦੀ ਸੱਤ ਵਾਲੀ ਤੋਂ ਨਹੀਂ ਰੱਖ ਸਕਦਾ ਹੈਗਾ।
ਹਾਂ
ਉਹ ਤਾਂ ਸਭ ਨੂੰ ਦੇਖਦਾ, ਦਿਨ ਪੈ ਕੇ ਸਭ ਦੇ ਨਿਬੇੜੇ ਕਰਦਾ ਹੈਗਾ ਉਹ।
ਹਾਂ, ਸਭ ਦੇ ਹੁੰਦੇ।
ਬਾਪੂ ਜੀ, ਤੁਸੀਂ ਅੰਦਰ ਜਾ ਕੇ ਆਰਾਮ ਕਰ ਲਓ, ਹੈ ਤੁਸੀਂ ਨਾ ਪਾਓ।
ਹਾਂ
ਹਾਂ, ਪੈ ਜਾ ਬਾਈ ਜਾ ਕੇ।
ਚਲ ਆ ਜਾ ਬਾਪੂ ਆਪਾਂ।
ਚਲੋ।
ਚੱਲ ਮੈਂ ਮੂੰਗੀ ਦੀ ਦਾਲ ਨੂੰ ਤੜਕਾ ਲਾਉਣੀ ਹੈ।
ਲਾ ਲਾ, ਮੈਂ ਚਾਹ ਦੀ ਘੁੱਟ ਕਰਕੇ।
ਹਾਂ।
ਮੈਂ ਤਾਂ ਐਂ ਕਹਿੰਦੀ ਸੀਗੀ ਆਪਾਂ ਨਾ ਬਾਪੂ ਨੂੰ ਥੋੜੀ ਜਿਹੀ ਖਿਚੜੀ ਬਣਾ ਦਿੰਦੇ। ਸਹੀ ਗੱਲ ਆ।
ਸਹੀ ਗੱਲ ਭਾਬੀ, ਹਾਂ, ਬਾਪੂ ਜੀ ਦਾ ਹਲਕਾ ਜਿਹਾ ਖਾਣਾ ਬਣਾ ਕੇ ਦਿਓ,
ਖੜ ਜਾ ਬਾਪੂ, ਮੈਂ ਠੀਕ।
ਹਲਕਾ ਖਾਣਾ, ਸਹੀ ਗੱਲ ਆ, ਖਿਚੜੀ ਦੇ।
ਰੋਟੀ ਨਾ ਦਿਓ। ਹਾਂ
ਰਾਤ ਵੀ ਚੱਜ ਨਾਲ ਤੇਰੇ ਪਿਓ ਨੇ ਰੋਟੀ ਨਹੀਂ ਖਾਧੀ ਹੈਗੀ, ਖਿਚੜੀ ਬਣਾਉਣੀ।
ਸੁੱਤੇ ਵੀ ਨਹੀਂ ਚੱਜ ਨਾਲ, ਉੱਤੋਂ ਆ ਤਕਲੀਫ ਹੋ ਗਈ ਹੁਣ।
ਚਲੋ ਕੋਈ ਨਾ ਭਾਬੀ।
ਹਾਂ, ਕੋਈ ਸਿਰ ਦਾ ਜ਼ੋਰ ਲੱਗੂਗਾ ਨਹੀਂ ਜੋ ਖਾਊ ਰੋਟੀ।
ਚੱਲ ਕੋਈ ਨਾ, ਮੈਂ ਬਣਾਉਣੀ ਆ, ਤੂੰ ਤੜਕਾ ਲਾ ਲਿਆ।
ਆਪਾਂ ਰਹਿਣ ਦਿੰਦੇ ਹਾਂ ਖਿਚੜੀ ਹੋਰ।
ਹਾਂ
ਹਾਂ ਬਾਪੂ ਜੀ।
ਹਾਂ
ਹਾਂ ਹਾਂ, ਚਲੋ।
ਜਾ ਐਂ ਕਰ, ਪਾਣੀ ਪਾ ਲਿਆ ਛੋਟੀ ਪਤੀਲੀ ਚ ਅੰਦਰੋਂ, ਤੇ ਦਾਲ ਤਾਂ ਬਣੀ ਪਈ ਐ, ਲਿਆ ਖਿਚੜੀ ਧਰ ਦੇ।
ਹਾਂ, ਮੈਂ ਲਿਆਉਣੀ ਆ।
ਹੁਣ ਡੁੰਨ ਬੱਟਾ ਬਣ ਕੇ ਕਿਉਂ ਬੈਠੀ ਐ? ਹੁਣ ਤਾਂ ਅਸੀਂ ਨਾਲ ਐ, ਤੇਰੇ ਭਰਾ ਵੀ ਤੇਰੇ ਨਾਲ ਐ।
ਨਾਲ ਤਾਂ ਹੈਗੇ ਆ ਮਾਂ, ਫਿਰ ਵੀ ਸੋਚ ਤਾਂ ਹੁੰਦੀ ਹੈ। ਕੀ ਕਰਾਂ, ਜਦੋਂ ਦਾ ਉਹ ਆਇਆ ਉਹ ਚੁੱਪ ਕਰਕੇ ਜੇ ਬੈਠਾ ਅੰਦਰ।
ਹੱਦ ਹੋਈ ਪਈ ਐ। ਸੋਚ ਸੋਚ ਤੈਨੂੰ ਕਾਹਦੀ ਐ? ਸਮਾਂ ਵਧੀਆ, ਹੁਣ ਗੱਲ ਵਿਗੜ ਗਈ ਨਾ, ਮੈਨੂੰ ਵੀ ਰਾਹ ਮਿਲ ਗਿਆ। ਹੁਣ ਮੈਂ ਜਾਊਂਗੀ ਮਨਿੰਦਰ ਕੇ ਘਰੇ, ਹੁਣ ਉਹਨਾਂ ਨੂੰ ਕਹੂੰਗੀ ਵੀ ਤੁਸੀਂ ਜਮਾਂ ਡਰਿਓ ਨਾ, ਅਸੀਂ ਤੁਹਾਡੇ ਨਾਲ ਐ।
ਉਹਨਾਂ ਦੇ ਜਾਵੇਂਗੀ ਤੂੰ?
ਆਹੋ।
ਚੱਲ ਦੇਖ ਲਈ ਮਾਂ, ਜਿਵੇਂ ਕਰਨਾ ਉਵੇਂ, ਜਿਵੇਂ ਤੈਨੂੰ ਲੋਟ ਲੱਗ ਗਿਆ।
ਨਹੀਂ, ਪਹਿਲਾਂ ਤਾਂ ਮੈਂ ਤੇਰੇ ਭਰਾਵਾਂ ਤੋਂ ਡਰਦੀ ਸੀ, ਉਹਨਾਂ ਤੋਂ ਗੱਲ ਲੁਕਾਉਂਦੀ ਸੀ ਵੀ ਚੱਲ ਇਹਨਾਂ ਨੂੰ ਨਾ ਕਿਸੇ ਗੱਲ ਦਾ ਪਤਾ। ਹੁਣ ਤਾਂ ਇਹਦੀ ਸਾਰੀ ਕਰਤੂਤ ਦਾ ਪਤਾ ਲੱਗ ਗਿਆ ਉਹਨਾਂ ਨੂੰ।
ਪਤਾ ਤਾਂ ਲੱਗ ਗਿਆ ਮਾਂ, ਮੈਂ ਤਾਂ ਕਲੇਸ਼ ਤੋਂ ਹੀ ਡਰਦੀ ਰਹਿੰਦੀ ਹਾਂ, ਨਹੀਂ ਤਾਂ ਬੋਲਣ ਨੂੰ ਤਾਂ ਕੀ ਹੋਇਆ, ਮੈਂ ਵੀ ਬੋਲ ਪਿਆ ਕਰਾਂ। ਮੈਨੂੰ ਐ ਰਹਿੰਦਾ ਵੀ ਕਲੇਸ਼ ਘਰੇ ਚੰਗਾ ਨਹੀਂ ਹੁੰਦਾ ਗਾ। ਉਹ ਤਾਂ ਜਿਹੋ ਜਿਹਾ ਹੈਗਾ ਹੈਗਾ।
ਆ ਜਿੰਨਾ ਤੂੰ ਡਰਦੀ ਐ ਨਾ, ਤਾਂ ਹੀ ਤਾਂ ਤੈਨੂੰ ਡਰਾਉਂਦੇ ਨੇ ਸਾਰਾ ਟੱਬਰ ਇਹ। ਉਹੇ ਜੀ ਇਹਨਾਂ ਦੀ ਕੁੜੀ ਹੋ ਗਈ, ਉਹੇ ਜੀ ਮਾਂ ਰਲ ਗਈ ਨਾਲ।
ਚੱਲ ਚੁੱਪ ਕਰ ਜਾ ਮੰਮੀ, ਐਵੇਂ ਜੇ ਉਹ ਆ ਗਈ ਨਾ ਫੇਰ ਫੇਰ ਕਲੇਸ਼ ਵੱਧ ਜਾਊਗਾ।
ਤੇ ਫਿਰ ਆ ਜਾਣ ਦੇ, ਮੈਂ ਨਹੀਂ ਹੁਣ ਡਰ ਕੇ ਰਹਿੰਦੀ। ਬਹੁਤ ਚਿਰ ਇਹਨਾਂ ਤੋਂ ਥੱਲੇ ਲੱਗ ਕੇ ਰਹਿ ਗਈ ਇਹਨਾਂ ਦੇ।
ਕੁੜੇ ਜੀਤੋ,
ਹਾਂ ਬੀਬੀ।
ਕੋਈ ਰੋਟੀ ਟੁੱਕ ਦਾ ਕਰ ਲੈ ਪੁੱਤ।
ਹਾਂ ਬੀਬੀ, ਕਰਦੀ ਆ। ਇਹਨਾਂ ਨਾ ਚੁੱਲ੍ਹਾ ਜਿਹਾ ਭੰਨਿਆ ਸੀਗਾ, ਮੈਂ ਕਿਹਾ ਚੱਲ ਇਹ ਚੱਕਦਾ ਪਹਿਲਾਂ ਮਿੱਟੀ ਜੀ।
ਹੋਰ ਨਾਲੇ ਉਹਦੀ ਖਬਰ ਨਾਲ ਤੜਕੇ ਦਾ ਜਵਾਕ ਅੰਦਰ ਪਿਆ ਗਾ ਮੁੱਦੇ ਨੂੰ, ਉਹਨੂੰ ਚਾਹ ਪਾਣੀ ਕੋਈ ਰੋਟੀ ਟੁੱਕ ਦਾ ਪੁੱਛ ਲੈ ਕੁੜੇ।
ਹਾਂ, ਜੰਗ ਜਿੱਤ ਕੇ ਆਇਆ ਮੁੰਡਾ, ਪੁੱਛ ਲੈ ਉਹਨੂੰ, ਦੇ ਦੇ ਉਹਨੂੰ ਕੁਚਲੇ।
ਲੈ ਕੂਚਲੇ ਉਹਨੂੰ ਕਦੇ, ਤੂੰ ਆਦੇ ਪੁੱਤਾਂ ਨੂੰ ਦੇ ਕੂਚਲੇ, ਮੇਰੇ ਪੁੱਤ ਨੂੰ ਦਿੰਨੀ ਆ ਕੂਚਲੇ।
ਮੇਰੇ ਪੁੱਤ ਇਹੋ ਜਿਹੀਆਂ ਕਰਤੂਤਾਂ ਨਹੀਂ ਕਰਦੇ ਤੇਰੇ ਪੁੱਤ ਵਰਗੀਆਂ। ਹਾਂ।
ਕਾਹਨੂੰ ਕਰਦੇ ਤੇਰੇ ਪੁੱਤ ਕਰਤੂਤਾਂ? ਸਾਨੂੰ ਕੀ, ਅਸੀਂ ਕਿਹੜਾ ਦੇਖਿਆਗਾ ਜਾ ਕੇ ਤੇਰੇ ਪੁੱਤਾਂ ਨੂੰ? ਚੱਲ ਮੇਰੇ ਪੁੱਤ ਦਾ ਆਇਆਗਾ, ਤੁਹਾਨੂੰ ਪਤਾ ਲੱਗ ਜਾਂਦਾ, ਤੁਹਾਨੂੰ ਸੱਦ ਲੈਂਦੇ ਆ। ਸਾਨੂੰ ਕਿਹੜਾ ਕੋਈ ਬਿੜਕਾ ਉਹਨਾਂ ਦੀ।
ਨਹੀਂ ਭੈਣੇ, ਕਹਿੰਦੇ ਹੁੰਦੇ ਨਾ ਪਿੰਡ ਤੱਕ ਹਰਿਆ ਤੋਂ ਹੀ ਪਤਾ ਲੱਗ ਜਾਂਦਾ। ਮੇਰੇ ਪੁੱਤਾਂ ਦਾ ਨਾਂ ਪੁੱਛ ਜਾ ਕੇ ਪਿੰਡ 'ਚ। ਹਾਂ,
ਆਹੋ, ਪੁੱਛਿਆ ਹੀ ਆ ਤੇਰੇ ਪੁੱਤਾਂ ਦਾ ਨਾਂ।
ਓਹੋ, ਤੁਸੀਂ ਤਾਂ ਨਾ ਮੌਕਾ ਭਾਲਦੀਆਂ ਰਹਿੰਦੀ ਹੋ ਵੀ ਕਿਹੜੇ ਵੇਲੇ ਕੋਈ ਗੱਲ ਹੋਵੇ ਤੇ ਕਲੇਸ਼।
ਇਹਨੂੰ ਤਾਂ ਬਸ ਸੱਚੀ ਗੱਲ ਕਹਿ ਦਿੰਦੇ ਨਾ ਤਾਂ ਇਹਦੇ ਮਿਰਚਾਂ ਲੱਗਦੀਆਂ, ਤਾਂ ਹੀ ਤਾਂ ਬੁੜਕ ਬੁੜਕ ਬੋਲਦੀ ਐ।
ਲੈ ਮਿਰਚਾਂ ਲੱਗਣ ਨਾ, ਤੁਸੀਂ ਮਾਵਾਂ ਧੀਆਂ ਕਿਹੜੇ ਵੇਲੇ ਦੀਆਂ ਬਿੱਟ ਬਿੱਟ ਕਰੀ ਜਾਂਦੀਆਂ, ਰੋਟੀ ਦੀ ਨੀ ਟੁੱਕਦੀ ਨੀਗੀ, ਉੱਤੋਂ ਸੋਤਾ ਹੋਈ ਜਾਂਦਾ।
ਹੂੰ। ਕੋਈ ਨਾ, ਮੇਰੀ ਧੀ ਨਹੀਂ ਬਣਾਉਣੀਆਂ ਰੋਟੀਆਂ, ਬਣਾ ਲੂਗੀ।
ਇਹ ਤਾਂ ਜਦੋਂ ਤੂੰ ਆ ਜਾਂਦੀ ਨਾ ਸਾਡੇ ਘਰੇ, ਉਹਦੀ ਲੜਾਈ ਸ਼ੁਰੂ ਕਰ ਦਿੰਨੀ ਹੈਗੀ।
ਹੂੰ। ਮੈਂ ਲੜਾਈ ਪਾਉਣੀ ਐ ਕਿ ਤੁਸੀਂ ਪਾਉਣੇ ਹੋ?
ਆਹੋ, ਪਾਉਨੇ ਅਸੀਂ।
ਹੂੰ।
ਚੱਲ ਬੀਬੀ, ਚੁੱਪ ਕਰ ਜਾ।
ਇਹ ਇਹ ਤਾਂ ਤੁਹਾਨੂੰ ਵੀ ਪਤਾ ਹੈ ਵੀ ਲੜਾਈ ਕੌਣ ਪਾਉਂਦਾ ਹੈ, ਜਾਣ ਕੇ ਤੁਸੀਂ ਪਰਦੇ ਪਾਉਂਦੇ ਹੋ ਗੱਲਾਂ ਦੇ।
ਕਿਉਂ? ਕੋਈ ਨਾ, ਬਣਾ ਲੈਣੀ ਆ ਬੀਬੀ ਰੋਟੀ।
ਮੈਂ ਖੜੀ ਹੋ, ਬਣਾ ਲਾ ਰੋਟੀ।
ਬਣਾ ਲਾ, ਦੇ ਦੇ ਬਣਾ ਕੇ ਪਰੌਂਠੇ ਇਹਨਾਂ ਨੂੰ। ਪੁੱਤ ਦੀ ਦੇਖ, ਜਵਾਕ ਹੈ ਨਾ ਉਹ ਦੁੱਧ ਚੁੰਗਦਾ, ਉਹਦੀ ਸਾਰ ਲੈ ਲਾ ਕੇ।
ਤੈਨੂੰ ਕਿਹਾ ਸੀ ਨਾ, ਉਹ ਤਾਂ ਦੇਖਦੀ ਰਹਿੰਦੀ ਐ ਵੀ ਕਿਹੜੇ ਵੇਲੇ ਮਾਵਾਂ ਧੀਆਂ ਇਕੱਠੀਆਂ ਬਹਿਣ ਤਾਂ ਮੈਂ ਵਿੱਚ ਜਾ ਕੇ ਬੋਲਾਂ।
ਤੇ ਫਿਰ ਦੇਖੀ ਜਾਣ ਦੇ। ਤੂੰ ਪੁੱਤ, ਤੈਨੂੰ ਕਿੰਨੇ ਵਾਰ ਕਿਹਾ ਵੀ ਨਾ ਚਿਪ ਇਹਨਾਂ ਤੋਂ, ਐਵੇਂ ਝਿਪਦੀ ਰਹਿਣੀ ਐ, ਮਿੰਨ ਮਿੰਨ ਕਰੀ ਜਾਂਦੀ ਰਹਿਣੀ ਇਹਨਾਂ ਦੇ ਮੂਹਰੇ।
ਚੱਲ ਮਾਂ, ਮੈਂ ਜਾ ਕੇ ਉਹ ਪੁੱਛਦੀ ਆ ਉਹਨੂੰ ਕੀ ਗੱਲਬਾਤ ਹੈ, ਚੁੱਪ ਜੇ ਕਰਿਆ ਬੈਠਾ ਹੈ, ਮੈਨੂੰ ਤਾਂ ਸੋਚ ਉਹਦੀ ਵੀ ਲੱਗੀ ਪਈ ਐ।
ਚੁੱਪ ਕਰੂਗਾ, ਪਤਾ ਹੈ ਵੀ ਇਹੋ ਜਿਹੀਆਂ ਕਰਤੂਤਾਂ ਕੀਤੀਆਂ ਸੀ ਤਾਂ ਭੁਗਤ ਲਈ ਮੈਂ।
ਚੱਲ ਕੋਈ ਨਾ, ਆ ਤੂੰ ਪਾ ਦੇ ਮਿੱਟੀ ਜੀ, ਮੈਂ ਦੇਖਦੀ ਆ ਰੋਟੀ ਪਾਣੀ ਦਾ।
ਡੋਲੇ ਭਾਲਦਾ ਨਵੇਂ ਤੋਂ ਨਵੇਂ, ਸ਼ਰਮ ਹੀ ਨਹੀਂ ਆਉਂਦੀ। ਬਰਾਬਰ ਦੀਆਂ ਧੀਆਂ ਹੋ ਰਹੀਆਂ। ਹਾਂ, ਆ ਕਿਦਾਂ ਦਾ ਚੁੱਲ੍ਹਾ ਭੰਨ ਕੇ ਸਿੱਟ ਰੱਖਿਆ, ਬਾਹਲੀ ਰਕਾਨ ਬਣਦੀ ਐ, ਚੁੱਲ੍ਹੇ ਤੇ ਤਾਂ ਮਿੱਟੀ ਨਹੀਂ ਲੱਗਦੀ। ਹਾਂ, ਜਿਆਦੇ ਸਿਆਣੀਆਂ ਬਣਦੀਆਂ, ਬੋਲਣ ਜੋਗੀ ਹੀ ਐ। ਧੀ ਆਜੂ ਤਾਂ ਚੜ੍ਹਦੇ ਤੇ ਚੜ੍ਹਦੀਆਂ ਗੱਲਾਂ ਕਰਦੀ ਐ, ਮਾਂ ਉਦੋਂ ਲੱਖਣ ਭੋਰਾ ਨਹੀਂ ਕਾਸੇ ਦਾ ਵੀ।
ਕੀ ਕਰਾਂ ਹੁਣ, ਜਾਵਾਂ ਕਿ ਨਾ ਜਾਵਾਂ? ਇੱਕ ਤਾਂ ਉਹ ਗੁੱਸਾ ਮੈਨੂੰ ਕਰ ਜਾਂਦਾ ਤੇ ਬੋਲਣ ਵੀ ਨਾ ਕੁਛ। ਚੱਲ ਚਾਹ ਹੀ ਫੜਾਉਣੀ ਆ, ਚਾਹ ਤਾਂ ਫੜਾ ਹੀ ਆਉਣੀ ਆ। ਸੁਣਦੇ ਹੋ ਜੀ? ਇੱਥੇ ਕਾਹਤੋਂ ਪਏ ਹੋ? ਖੜੇ ਹੋ ਜਾਓ, ਚਾਹ ਪੀਓ। ਬਾਹਰ ਆ ਜਾਂਦੇ, ਸਾਰਿਆਂ 'ਚ ਬਹਿ ਜਾਂਦੇ।
ਬਸ ਬਾਹਰ ਬੈਠਣ ਨੂੰ ਜੀ ਨਹੀਂ ਕੀਤਾ।
ਫੇਰ ਕੀ ਹੋ ਗਿਆ? ਖੜੇ ਹੋ, ਚਾਹ ਪੀਓ ਤੇ ਨਾਲ ਮੇਰੀ ਗੱਲ ਸੁਣੋ। ਫੇਰ ਕੀ ਹੋ ਗਿਆ? ਮੁਸੀਬਤਾਂ ਬੰਦਿਆਂ ਦੇ ਪੈਂਦੀਆਂ ਰਹਿੰਦੀਆਂ, ਫੇਰ ਕੀ ਹੋ ਗਿਆ? ਗੱਲ ਹੈ ਕੋਈ? ਐ ਮੂੰਹ ਬਣਾ ਕੇ ਪਏ ਹੋ।
ਉਹ ਬਸ ਮੈਂ ਤਾਂ ਹੀ ਪੈ ਗਿਆ।
ਮੈਂ ਤੇਰੇ ਨਾਲ ਆ ਨਾ, ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਹੈ?
ਤੂੰ ਤਾਂ ਮੇਰੇ ਨਾਲ ਆ, ਪਰ ਤੇਰੇ ਭਰਾ ਤਾਂ ਮੇਰੇ ਨਾਲ ਨਹੀਂ ਹੈਗੇ।
ਲੈ,
ਅੱਜ ਫੇਰ ਤੁਸੀਂ ਭਰਾਵਾਂ ਨੂੰ ਬੁਲਾ ਲਿਆ ਤੇ ਉਹ ਫਿਰ ਦੇਖ ਉਹਨਾਂ ਨੇ ਇੱਕ ਅਹਿਸਾਨ ਮੇਰੇ ਤੇ ਹੋਰ ਕਰਤਾ। ਮੈਂ ਤਾਂ ਉਹਨਾਂ ਦੇ ਮੂਹਰੇ ਬੋਲਣ ਜੋਗੇ ਨਹੀਂ ਰਿਹਾ।
ਮੇਰੀ ਗੱਲ ਸੁਣੋ, ਮੇਰਾ ਕੀ ਜੀ ਕਰਦਾ ਉਹਨਾਂ ਨੂੰ ਬੁਲਾਉਣ ਦਾ? ਜਦੋਂ ਕੋਈ ਮੁਸੀਬਤ ਆ ਪੈਂਦੀ ਹੈ ਤਾਂ ਮੈਨੂੰ ਸੱਦਣਾ ਪੈਂਦਾ। ਮੈਂ ਕਿਹਨੂੰ ਸੱਦਾਂ ਹੋਰ ਦੱਸ? ਹੋਰ ਕੌਣ ਖੜੇ ਆ ਕੇ? ਜੇ ਕੋਈ ਮੇਰੇ ਨਾਲ ਖੜਦਾ ਹੋਵੇ ਤਾਂ ਮੈਨੂੰ ਕੀ ਸੱਦਣ ਦੀ ਲੋੜ ਆ ਉਹਨਾਂ ਨੂੰ? ਮੇਰਾ ਤਾਂ ਆਪਦੇ ਭਰਾਵਾਂ ਤੇ ਜ਼ੋਰ ਪੈਂਦਾ ਨਾ, ਮੈਂ ਤਾਂ ਉਹਨਾਂ ਨੂੰ ਹੀ ਸੱਦ ਸਕਦੀ ਆ ਨਾ।
ਚਲ ਕੋਈ ਗੱਲ ਨਹੀਂ, ਸੱਦ ਲਿਆ ਕਰ। ਮੇਰਾ ਤਾਂ ਕਿਸੇ ਨੂੰ ਕੁਛ ਹੈ ਹੀ ਨਹੀਂ। ਕਿਸੇ ਨੂੰ ਆਪਦੇ ਭਰਾਵਾਂ ਦੀ ਹੈ, ਕਿਸੇ ਨੂੰ ਆਪਦੇ ਮਾਂ ਪਿਓ ਦੀ ਹੈ।
ਲੈ ਕਮਲਾ ਹੋਇਆ, ਤੇਰਾ ਕਿਉਂ ਨੀ ਗਾ? ਮੈਂ ਹੈਗੀ ਆ ਤੇਰੇ ਨਾਲ। ਤੂੰ ਮੇਰੇ ਨਾਲ ਕਿੰਨਾ ਵੀ ਲੜੇ, ਕਿੰਨਾ ਵੀ ਝਗੜੇ, ਫਿਰ ਵੀ ਮੈਂ ਤੇਰੇ ਨਾਲ ਖੜੀ ਰਹਿੰਦੀ ਹਾਂ। ਤਾਂ ਫਿਰ ਵੀ ਤੂੰ ਹਰ ਵਾਰ ਇੰਜ ਜਤਾਉਂਦਾ ਰਹਿੰਦਾ ਵੀ ਮੇਰੇ ਨਾਲ ਕੋਈ ਨਹੀਂਗਾ।
ਗੱਲਾਂ ਛੱਡ, ਕਿਵੇਂ ਆਈ ਹੈ?
ਕਿਵੇਂ ਆਈ ਆਂ? ਚਾਹ ਫੜਾਉਣ ਆਈ ਆ।
ਇੱਥੇ ਰੱਖ, ਪੀ ਲਓ ਜਦੋਂ ਜੀ ਕੀਤਾ।
ਤੇ ਨਾਲੇ ਮੇਰੀ ਗੱਲ ਸੁਣ, ਮਨਿੰਦਰ ਕੋਲ ਜਾਣ ਦੀ ਹੁਣ ਕੋਈ ਲੋੜ ਨਹੀਂ।
ਜੋ ਹੋ ਗਿਆ ਉਸ ਗੱਲ ਤੇ ਮਿੱਟੀ ਪਾ ਦੇ, ਠੀਕ ਹੈ ਨਾ?
ਲੈ ਉਹ ਕਿ ਮਿੱਟੀ ਪਾ ਦੇ ਉਸ ਗੱਲ ਤੇ, ਹੁਣ ਹੋਈ ਨਹੀਂ ਬੜੀ ਗੱਲ। ਹੁਣ ਚੱਲ ਮਨਿੰਦਰ ਦਾ ਵੀ ਆਪੇ ਜਿੱਥੇ ਕਰਨਾ ਹੋਊਗਾ ਅਗਲੇ ਕਰ ਦੇਣਗੇ।
ਬਸ ਆਪਣੀ ਗੱਲ ਦੇ ਵਿੱਚ ਮਨਿੰਦਰ ਕਿੱਧਰੋਂ ਆ ਗਈ? ਤਾਂ ਹੀ ਮੈਂ ਅੰਦਰ ਆ ਕੇ ਬਹਿ ਗਿਆ ਸੀ ਤੇ ਤੁਸੀਂ ਸਵਾਲ ਤੇ ਸਵਾਲ ਕਰੀ ਜਾਂਦੇ। ਮੈਨੂੰ ਅੰਦਰ ਪੈ ਲੈਣ ਦਿਓ, ਮੈਂ ਨਹੀਂ ਕਿਸੇ ਨਾਲ ਗੱਲ ਕਰਨੀ।
ਚੱਲ ਕੋਈ ਨੀ, ਕੋਈ ਨੀ, ਗੁੱਸਾ ਨਾ ਕਰੋ, ਮੈਂ ਤਾਂ ਉਹੀ ਕਹਿ ਬੈਠੀ। ਕੀ ਬਣਾ ਕੇ ਲਿਆਵਾਂ ਤੇਰੇ ਵਾਸਤੇ, ਤੂੰ ਦੱਸ? ਕੋਈ ਮੈਂ ਤੇ ਸਬਜ਼ੀ ਬਣਾਉਂਗੀ।
ਕੁਛ ਮਰਜ਼ੀ ਬਣਾ ਲੈ ਮੈਨੂੰ।
ਫਿਰ ਚਾਹ ਤਾਂ ਪੀ ਲਓ, ਖੜੇ ਹੋ ਕੇ ਐਂ ਪਏ ਰਹੋਗੇ?
ਪੀ ਲਊਂਗਾ ਜਦੋਂ ਜੀ ਕੀਤਾ ਪੀ ਲਊਂਗਾ, ਨਹੀਂ ਜੀ ਕਰਦਾ।
ਨਹੀਂ ਖੜੇ ਹੋ, ਐ ਵੇਖੀ ਤੁਸੀਂ ਕਮਾਲ ਕਰਦੇ ਹੋ, ਮੇਰੇ ਨਾਲ ਕਾਹਦੀ ਨਾਰਾਜ਼ਗੀ ਹੈ?
ਤੇਰੇ ਨਾਲ ਮੇਰੀ ਕੋਈ ਨਾਰਾਜ਼ਗੀ ਨਹੀਂ, ਠੀਕ ਹੈ ਨਾ? ਫੜਾ।
ਹੁਣ ਐਵੇਂ ਨਾ ਸੋਚ ਕਰੀ ਜਾਓ, ਜੇ ਕੋਈ ਵੀ ਗੱਲ ਹੋਊਗੀ ਨਾ ਮੇਰੇ ਭਰਾ ਆਪੇ ਸਾਂਭ ਲੈਣਗੇ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂਗੀ।
ਮੈਨੂੰ ਐਂ ਦੱਸ, ਜਦੋਂ ਭੈਣ ਸੀਗੀ ਤੈਨੂੰ ਭਲਾ ਦੀ ਆਪਦੇ ਭਰਾਵਾਂ ਨੂੰ ਫੋਨ ਕਰਨ ਵਾਸਤੇ ਕਿਹਨੇ ਕਿਹਾ ਸੀ?
ਤੇ ਫੇਰ ਕੀ ਹੋ ਗਿਆ ਜੇ ਭਰਾਵਾਂ ਨੂੰ ਫੋਨ ਕਰਤਾ? ਦੁੱਖ ਦੇ ਦੁੱਖ ਦੇ ਸੁੱਖ ਦੇ ਚ ਹੀ ਆਪਦੇ ਆ ਕੇ ਖੜਦੇ ਹੁੰਦੇ ਆ, ਹੋਰ ਬਗਾਨੇ ਆ ਕੇ ਖੜਨਗੇ?
ਗੱਲ ਦੁੱਖ ਦੇ ਸੁੱਖ ਦੀ ਕਾਹਨੂੰ, ਗੱਲ ਇੱਜ਼ਤ ਤੇ ਬੇਇੱਜ਼ਤੀ ਦੀ ਹੈ। ਪਤਾ ਮੇਰੀ ਕਿੰਨੀ ਬੇਇੱਜ਼ਤੀ ਹੋਈ ਉਹਨਾਂ ਦੇ ਸਾਹਮਣੇ, ਕਿੱਥੇ ਮੈਂ ਅਗਲਿਆਂ ਦੇ ਨਾਲ ਹਿੱਕ ਤਾਣ ਕੇ ਲੜਦਾ, ਤੂੰ ਐਵੇਂ ਚੱਕ ਕੇ ਫੋਨ ਘੁਮਾਤਾ।
ਜਦੋਂ ਇਹੋ ਜਿਹੀ ਗੱਲ ਹੋ ਜੇ ਨਾ, ਉਦੋਂ ਸਮਝ ਨਹੀਂ ਆਉਂਦਾ ਹੁੰਦਾ ਵੀ ਕੀ ਕਰੀਏ, ਕਿਹਨੂੰ ਕਹੀਏ। ਤਾਂ ਮੈਂ ਤਾਂ ਆਪਣੇ ਭਰਾਵਾਂ ਨੂੰ ਹੀ ਫੋਨ ਕਰਨਾ ਸੀ। ਨਾਲੇ ਮੈਨੂੰ ਕੀ ਪਤਾ ਸੀ ਵੀ ਉਹ ਆ ਕੇ ਨਿਬੇੜ ਕੇ ਜਾਣਗੇ ਤਾਂ ਤੁਹਾਨੂੰ ਉਹਨਾਂ ਦਾ ਨਿਬੇੜਿਆ ਚੰਗਾ ਹੀ ਨਹੀਂ ਲੱਗਣਾ।
ਗੱਲ ਚੰਗਾ ਲੱਗਣ ਦੀ ਜਾਂ ਮਾੜਾ ਲੱਗਣ ਦੀ ਨਹੀਂ ਹੈਗੀ ਰਣਜੀਤ ਕੁਰੇ, ਗੱਲ ਤਾਂ ਸਿਰਫ ਅਣਖ ਦੀ ਹੈ ਤੇ ਮੇਰੇ ਗੁੱਸੇ ਦੀ ਹੈ। ਮੇਰੀ ਅੜੀ ਹੈ, ਅੜੀ ਨੂੰ ਦੱਸ ਕਿਵੇਂ ਛੱਡ ਦਿਆਂ? ਜੇ ਅੜੀ ਨੂੰ ਇੱਕ ਵਾਰੀ ਛੱਡਤਾ ਨਾ ਤਾਂ ਆਪਣੇ ਆਪ ਦੇ ਸਾਹਮਣੇ ਖੜਾ ਨਹੀਂ ਹੋਇਆ ਜਾਣਾ ਮੇਰੇ ਤੋਂ। ਕਿਵੇਂ ਆਪਣਾ ਸਾਹਮਣਾ ਕਰੂੰ, ਕਿਵੇਂ ਲੋਕਾਂ ਦਾ ਸਾਹਮਣਾ ਕਰੂੰ, ਕੀ ਕਹਿਣਗੇ ਲੋਕ ਮੈਨੂੰ?
ਹਜੇ ਵੀ ਤੁਸੀਂ ਆਪਦੀਆਂ ਅੜੀਆਂ ਲੈ ਕੇ ਬੈਠੇ ਹੋ। ਆ ਤੁਹਾਡੀਆਂ ਅੜੀਆਂ ਕਰਕੇ ਤਾਂ ਕਿੰਨਾ ਕੁਝ ਹੋ ਗਿਆ, ਕਿੰਨਾ ਕੁ ਬੇਇੱਜ਼ਤ ਕਰਾਉਂਗੇ ਨਾਲੇ ਮੇਰੇ ਭਰਾਵਾਂ ਨੂੰ ਤੇ ਨਾਲੇ ਆਪ। ਪਰ ਤੁਸੀਂ ਤਾਂ ਸੁਣਨੀ ਹੋਈ ਨਹੀਂ ਗੱਲ।
ਚਲੋ ਕੋਈ ਨਹੀਂ, ਜਾ ਰੋਟੀ ਰੋਟੀ ਬਣਾ ਲੈ। ਮਨਿੰਦਰੇ, ਤੂੰ ਚੰਗਾ ਨਹੀਂ ਕੀਤਾ ਮੇਰੇ ਨਾਲ। ਇੱਕ ਕਦਮ ਤਾਂ ਤੂੰ ਚੱਲਿਆ ਸੀ, ਦੂਜਾ ਚੱਲਿਆ ਮੈਂ। ਕੋਈ ਗੱਲ ਨਹੀਂ, ਜੇ ਮੈਂ ਆਪਦੇ ਚੱਲੇ ਹੋਏ ਕਦਮ ਤੇ ਪਿੱਛੇ ਫੇਲ ਹੋ ਗਿਆ ਨਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਦੁਬਾਰਾ ਮੈਂ ਆਪਣੀ ਚਾਲ ਚੱਲਣੀ ਭੁੱਲ ਜਾਊਂਗਾ। ਵੇਖਦੀ ਜਾ, ਸਮਾਂ ਆਉਣ ਦੇ ਤੇ ਸਮਾਂ ਇਹੋ ਜਿਹਾ ਲੈ ਕੇ ਆਉਂਗਾ ਨਾ ਮੈਂ ਕਿ ਸਾਰਾ ਪਾਸਾ ਪਲਟ ਦੂੰਗਾ।
ਲੈ ਆ ਪੀ ਲਓ। ਇਹ ਬਾਣੀਏ ਦਾ ਹਿਸਾਬ ਕਰਦਾ ਹੈ?
ਹਾਂ ਹਾਂ, ਐਤਕੀ ਤਾਂ ਵਧੀਆ ਬਚ ਜਾਣਗੇ ਪੈਸੇ ਆਪਾਂ ਨੂੰ।
ਅੱਛਾ, ਆਪਣਾ ਵਧੀਆ ਖਾ ਕੇ ਪੀ ਮੰਮੀ।
ਮੈਂ ਜਾਂਦੀ ਸੀ ਫਿਰ।
ਇਹ ਕਿੱਥੇ ਤਿਆਰ ਹੋ ਚੱਲੀ ਹੈ?
ਕੱਲ ਦੀ ਲੱਗੀ ਇਹਨੂੰ, ਕਹਿੰਦੀ ਮੇਰੀ ਕਿਸੇ ਸਹੇਲੀ ਨੇ ਕਿਹਾਗਾ, ਮੈਂ ਆਖਿਆ ਨੌਕਰੀ ਬਾਰੇ ਦੇਖ ਕੇ ਆਉਣੀ ਹੈਗੀ ਵੀ ਲੱਗੂਗੀ। ਮੈਂ ਆਖਿਆ ਭਾਈ ਰਹਿਣ ਦੇ, ਆਪਣੇ ਘਰੇ ਕਿਹੜੀ ਚੀਜ਼ ਦੀ ਘਾਟ ਹੈਗੀ ਦੇਖ।
ਮਨਿੰਦਰ, ਪੁੱਛਣ ਦਾ ਤਾਂ ਫਰਜ਼ ਹੁੰਦਾਗਾ।
ਵੀਰੇ, ਦੱਸਣਾ ਹੀ ਸੀਗਾ, ਬਸ ਮੇਰਾ ਟਾਈਮ ਹੀ ਨਹੀਂ ਲੱਗਿਆ। ਵੀਰੇ, ਮੈਂ ਨੌਕਰੀ ਕਰਨਾ ਚਾਹੁੰਦੀ ਹਾਂ। ਮੈਂ ਨਾ ਘਰੇ ਰਹਿ ਰਹਿ ਕੇ ਨਾ ਮੇਰਾ ਜੀ ਅੱਕ ਗਿਆ, ਮੈਂ ਨਾ ਕੰਧਾਂ ਖਾਣ ਨੂੰ ਆਉਂਦੀਆਂ ਨੇ, ਸਾਹ ਘੁੱਟਦਾ ਮੇਰਾ। ਮੈਂ ਚਾਹੁੰਦੀ ਹਾਂ ਬਾਹਰ ਕੰਮ ਕਰਾਂ, ਨਾਲੇ ਮੈਂ ਪੜ੍ਹੀ ਲਿਖੀ ਹੈਗੀ ਆ, ਨਾਲੇ ਦੋ ਪੈਸੇ ਘਰੇ ਆਉਂਦੇ ਹੋ ਜਾਣਗੇ, ਨਾਲੇ ਮੈਂ ਨੌਕਰੀ ਕਰਨ ਲੱਗ ਜੂੰਗੀ, ਨਾਲੇ ਮੇਰਾ ਮਨ ਬਦਲ ਜੂਗਾ।
ਹੂੰ।
ਹੈ ਤੇ ਕਮਲੀਆਂ ਮਾਰਦੀ ਨਾ, ਲੋਕੀ ਗੱਲਾਂ ਕਰਨਗੇ।
ਜਿਹੜੀ ਚੀਜ਼ ਦੀ ਕਮੀ ਹੈ ਤੈਨੂੰ, ਸਾਨੂੰ ਦੱਸ ਦੇ।
ਨਹੀਂ ਵੀਰੇ, ਚੀਜ਼ ਦੀ ਤਾਂ ਕਿਸੇ ਦੀ ਕਮੀ ਨਹੀਂ ਹੈਗੀ, ਬਸ ਮੈਂ ਆਪਦੇ ਵਾਸਤੇ ਨੌਕਰੀ ਕਰਨਾ ਚਾਹੁੰਦੀ ਆ। ਮੈਂ ਥੋੜਾ ਖੁੱਲ ਕੇ ਜੀਣਾ ਚਾਹੁੰਦੀ ਆ। ਮੇਰਾ ਨਾ ਘਰੇ ਦਮ ਘੁੱਟਣ ਲੱਗ ਗਿਆ ਵੀਰੇ।
ਆਪਦੇ ਕੋਲੇ ਕਿਹੜੀ ਚੀਜ਼ ਦੀ ਕਮੀ ਆ ਜਿਹੜੀ ਅਸੀਂ ਨਹੀਂ ਪੂਰੀ ਕਰਦੇ? ਹੁਣ ਤੇਰੇ ਪੈਸਿਆਂ ਨਾਲ ਘਰ ਚੱਲੂਗਾ ਇੱਥੇ ਹੈ?
ਵੀਰੇ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਮੈਂ ਕਦੋਂ ਕਿਹਾ ਵੀ ਤੁਸੀਂ ਕਦੇ ਕਿਸ ਚੀਜ਼ ਦੀ ਕਮੀ ਰੱਖੀ ਆ ਜਾਂ ਮੇਰੇ ਕ- ਪੈਸੇ ਨਾਲ ਘਰ ਚੱਲੂਗਾ? ਮੈਂ ਤਾਂ ਆਪਦੇ ਵਾਸਤੇ ਨੌਕਰੀ ਕਰਨਾ ਚਾਹੁੰਦੀ ਆ। ਤੁਸੀਂ ਚਾਹੁੰਦੇ ਨਹੀਂ ਵੀ ਮੈਂ ਖੁਸ਼ ਰਹਾਂ?
ਪੁੱਤ, ਅਸੀਂ ਵੀ ਇਹੀ ਚਾਹੁੰਦੇ ਆ ਵੀ ਤੂੰ ਹਮੇਸ਼ਾ ਖੁਸ਼ ਰਵੇਂ, ਪਰ ਆ ਨੌਕਰੀ ਵਾਲਾ ਪਤਾ ਨਹੀਂ ਕੀ ਤੇਰੇ ਦਿਮਾਗ 'ਚ ਆ ਗਿਆ। ਦੱਸ ਕਿਸ ਚੀਜ਼ ਦੀ ਘਾਟ ਹੈ, ਤੈਨੂੰ ਪੂਰੀ ਕਰਾਂਗੇ ਪੁੱਤ। ਹੈ ਸਿਆਣੀ ਬਣ, ਨੌਕਰੀਆਂ ਨਹੀਂ ਕਰੀ ਜਾਂਦੇ। ਮੈਂ ਕੱਲ ਨੂੰ ਲੋਕ ਗੱਲਾਂ ਕਰਨਗੇ ਪਿੰਡ ਦੇ ਵਿੱਚ ਵੀ ਕੁੜੀ ਇਹਨਾਂ ਦੀ ਨੌਕਰੀਆਂ ਤੇ ਤੁਰੀ ਫਿਰਦੀ ਹੈ, ਸਵੇਰੇ ਜਾਂਦੀ ਹੈ, ਕਿੱਥੇ ਜਾਂਦੀ ਹੈ, ਸੌ ਸੌ ਗੱਲਾਂ। ਤੈਨੂੰ ਜ਼ਮਾਨੇ ਦਾ ਪਤਾ ਹੀ ਹੈ ਚੰਗਾ ਭਲਾ, ਸਿਆਣੀ ਬਣ।
ਨਹੀਂ ਬਾਪੂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਕਦੋਂ ਤੁਹਾਨੂੰ ਕਿਹਾ ਵੀ ਮੈਨੂੰ ਕਿਸੇ ਚੀਜ਼ ਦੀ ਘਾਟ ਆ ਆਪਣੇ ਘਰੇ? ਮੈਂ ਆਪਦੇ ਵਾਸਤੇ ਜਾਣਾ ਚਾਹੁੰਦੀ ਆ। ਮੈਂ ਆਹ ਸਾਰੀ ਚੀਜ਼ਾਂ ਤੋਂ ਨਾ ਬਹੁਤ ਪਰੇਸ਼ਾਨ ਹੋ ਗਈ ਆ। ਮੈਂ ਸਾਰਾ ਕੁਝ ਭੁੱਲਣਾ ਚਾਹੁੰਦੀ ਆ, ਤਾਂ ਕਰਕੇ ਨੌਕਰੀ ਕਰਨਾ ਚਾਹੁੰਦੀ ਆ।
ਪੁੱਤ ਮੇਰੀ ਗੱਲ ਸੁਣ ਮਨਿੰਦਰ, ਨੌਕਰੀ ਕਰਨ ਤੋਂ ਤੈਨੂੰ ਅਸੀਂ ਰੋਕਦੇ ਨਹੀਂ ਹੈਗੇ, ਠੀਕ ਹੈ ਨਾ? ਤੈਨੂੰ ਪੜ੍ਹਾਇਆ ਲਿਖਾਇਆ ਕਾਹਦੀ ਖਾਤਰ ਆ? ਪਹਿਲਾਂ ਤੂੰ ਪੜ੍ਹਨ ਜਾਂਦੀ ਹੁੰਦੀ ਸੀ, ਤੈਨੂੰ ਕਦੇ ਰੋਕਿਆ ਸੀਗਾ? ਨਾਲੇ ਹੁਣ ਪੁੱਤ ਜੇ ਤੂੰ ਆਏ ਜਾਏਂਗੀ, ਦੇਖ ਲੋਕ ਕੀ ਕਹਿਣਗੇ। ਆ ਲੋਕਾਂ ਦੀਆਂ ਤਾਨੇ ਮਿਹਣਿਆਂ ਤੋਂ ਉਹਨਾਂ ਤੋਂ ਡਰਦੇ ਆਂਗੇ, ਤਾਂ ਕਰਕੇ ਤੈਨੂੰ ਕਹਿੰਦੇ ਆ ਵੀ ਇਹ ਨੌਕਰੀ ਨੂੰ ਰਹਿਣ ਦੇ ਤੂੰ।
ਬਸ ਆਹੀ ਗੱਲਾਂ ਘਰੇ ਤਾਂ ਮਾਂ ਤੁਸੀਂ ਐਂ ਕਹਿ ਦਿੰਦੇ ਹੋ ਵੀ ਪੁੱਤ ਸਾਰਿਆਂ ਦੀ ਪਰਵਾਹ ਛੱਡ ਦੇ, ਤੂੰ ਆਪਦੇ ਬਾਰੇ ਸੋਚ, ਤੂੰ ਹੱਸ ਖੇਡ, ਜਿਹੜਾ ਕੁਝ ਤੇਰਾ ਦਿਲ ਕਰਦਾ ਉਹ ਤੂੰ ਕਰ। ਤੇ ਅੱਜ ਜੇ ਮੈਂ ਉਹ ਸਾਰਾ ਕੁਝ ਕਰ ਰਹੀ ਹਾਂ ਤਾਂ ਤੁਸੀਂ ਮੈਨੂੰ ਰੋਕ ਰਹੇ ਹੋ ਸਾਰਿਆਂ ਨੇ।
ਮਨਿੰਦਰ, ਆਪਣੇ ਘਰ ਦੇ ਹਾਲਾਤ ਬਹੁਤ ਮਾੜੇ ਚੱਲੀ ਜਾਂਦੇ ਆ, ਇਹ ਗੱਲ ਤੈਨੂੰ ਵੀ ਪਤਾ ਹੈ। ਤੈਨੂੰ ਪਤਾ ਮੈਂ ਕਿਹੜੀ ਗੱਲੋਂ ਤੇ ਤੈਨੂੰ ਬਾਪੂ ਕਿਹੜੀ ਗੱਲੋਂ ਰੋਕੀ ਜਾਂਦਾ ਹੈ? ਅਸੀਂ ਬੰਦੇ ਆ, ਸਾਡੇ ਤੇ ਆ ਕੇ ਕੁੱਟਮਾਰ ਕਰ ਗਿਆ ਕਿੱਕਰ ਸਿੰਘ, ਕੀ ਬਣੂਗਾ ਤੇਰਾ ਜੇ ਚਾਰ ਬੰਦੇ ਆ ਕੇ ਤੇਰੇ ਮੂਹਰੇ ਖੜ ਗਏ?
ਫਿਰ ਕਿੰਨਾ ਕੁ ਟਾਈਮ ਡਰ ਡਰ ਕੇ ਆਪਾਂ ਉਹ ਤੋਂ ਘਰੇ ਬੈਠੇ ਰਵਾਂਗੇ, ਲੁੱਕ ਕੇ ਬੈਠੇ ਰਵਾਂਗੇ? ਉਹ ਤੋਂ ਕਿਤੇ ਜਾਂਦੇ ਨਹੀਂ ਆਪਾਂ।
ਜਾਵਾਂਗੇ, ਸਮਾਂ ਵਿਚਾਰੀ ਦਾ ਹੁੰਦਾ ਇੱਕ ਵਾਰੀ। ਸਾਡੀ ਕੀ ਥੂ ਥੂ ਹੋ ਜੂਗੀ ਸਾਰੇ ਪਿੰਡ 'ਚ ਜੇ ਮਾੜੀ ਜੀ ਕੋਈ ਗੱਲਬਾਤ ਹੋ ਗਈ।
ਗੱਲ ਟਾਈਮ ਦੀ ਹੁੰਦੀ ਆ ਪੁੱਤ, ਹੁਣ ਤੱਤਾ ਕਹੋ ਆਗਾ, ਨਾਲੇ ਕੱਲ ਤੇਰੇ ਬਾਪੂ ਨਾਲ ਕੀ ਬਣ ਕੇ ਹਟਿਆ ਦੇਖ ਹਜੇ।
ਮਾਂ, ਮੈਨੂੰ ਪਤਾ ਹੈ ਵੀ ਉਹਨੇ ਬਾਪੂ ਹਰ ਨਾਲ ਕੀ ਕੁਛ ਕੀਤਾ, ਪਰ ਮੈਂ ਨਹੀਂ ਡਰਦੀ ਉਹਦੇ ਤੋਂ। ਤੁਹਾਨੂੰ ਪਤਾ ਨਾ ਵੀ ਮੈਂ ਉਹਦਾ ਜਵਾਬ ਥੱਪੜ ਨਾਲ ਦਿੱਤਾ ਸੀ ਤੇ ਹੁਣ ਵੀ ਮੈਂ ਜਵਾਬ ਦੇਣਾ ਜਾਣਦੀ ਆ।
ਉਹ ਤਾਂ ਤੇਰੀ ਗੱਲ ਠੀਕ ਆ ਪੁੱਤ।
ਤੇਰੀਆਂ ਨਾ ਸਾਰੀਆਂ ਗੱਲਾਂ ਸੁਣ ਲਈਆਂ ਮੈਂ, ਚੁੱਪ ਕਰਕੇ ਅੰਦਰ ਬਹਿ ਜਾ, ਕਿਤੇ ਨਹੀਂ ਜਾਣਾ। ਜੇ ਕਿਤੇ ਬਾਹਰ ਅੰਦਰ ਜਾਣਾ, ਤੇਰੀ ਭਾਬੀ ਦੇ ਨਾਲ ਲੈ ਕੇ ਨਾ ਤੈਨੂੰ ਮੈਂ ਸ਼ਹਿਰ ਲੈ ਜਾਊਂਗਾ, ਉੱਥੇ ਘੁੰਮ ਆਇਓ ਦਸ ਮਿੰਟ, ਲੈ ਆਇਓ ਕੀ ਲੈ ਕੇ ਆਉਣਾ।
ਮੇਰੀ ਗੱਲ ਸੁਣੋ, ਮੈਂ ਕਦੋਂ ਦੀ ਸਾਰਿਆਂ ਦੀਆਂ ਸੁਣੀ ਜਾਂਦੀ ਐ, ਮੈਂ ਤਾਂ ਹੀ ਚੁੱਪ ਕਰਕੇ ਬੈਠੀ ਰਹੀ ਐ।
ਮੇਰੇ ਤਾਂ ਸਾਰੇ ਅਰਮਾਨਾਂ ਤੇ ਪਾਣੀ ਫਿਰ ਗਿਆ, ਹੁਣ ਮੈਂ ਕੁੜੀ ਦੇ ਨਹੀਂ ਫਿਰਨ ਦਿੰਦੀ। ਪੜ੍ਹੀ ਲਿਖੀ ਕੁੜੀ ਐ, ਜੇ ਕੋਈ ਆਪਦੇ ਪੈਰਾਂ ਤੇ ਖੜੀ ਹੋਣਾ ਚਾਹੁੰਦੀ ਐ ਤੇ ਇਹਨੂੰ ਹੋ ਲੈਣ ਦਿਓ। ਤੁਸੀਂ ਕਿਉਂ ਇਹਨੂੰ ਰੋਕਦੇ ਹੋ ਜਵਾਕੜੀ ਨੂੰ? ਅੱਗੇ ਜੇ ਮੈਂ ਅੰਦਰ ਜਿੰਦੇ ਦੇ ਰਹੀ ਆ ਨਾ, ਤਾਂ ਐਂ ਦੇਖ ਲਾ ਵੀ ਮੇਰੇ ਦਿਲ 'ਚ ਕਿੰਨੀਆਂ ਗੱਲਾਂ ਤੇ ਕਿਹੜਾ ਮੈਂ ਪੜਾਸ ਤੁਹਾਡੇ ਕੋਲੇ ਕੱਢ ਨਹੀਂ ਸਕਦੀ। ਕੀ ਕੀ ਮੈਂ ਦੁੱਖ ਲੁਕੋਈ ਬੈਠੀ ਆਂ ਆਪਦੇ ਢਿੱਡ 'ਚ। ਜਵਾਕੜੀ ਨੂੰ ਨਾ ਹੀ ਕੁੱਟ-ਕੁੱਟ ਕੇ ਮਾਰਨ ਨੂੰ ਮਜਬੂਰ ਕਰੋ। ਮੈਂ ਤਾਂ ਹੈਗੀ ਆ ਜਿਹੜੀ ਹੈਗੀ ਆ ਮਜਬੂਰ। ਕੁੜੀ ਨੌਕਰੀ ਕਰੂਗੀ, ਕੋਈ ਗੱਲ ਨਹੀਂ, ਮੈਂ ਚੜਾਇਆ ਕਰੂੰ, ਮੈਂ ਲੈ ਆਇਆ ਕਰੂੰ ਅੱਡੇ ਤੋਂ। ਹੋਰ ਆਪਣੀ ਕੁੜੀ ਦਾ ਆਪਾਂ ਨੂੰ ਸਾਰਾ ਪਤਾ ਹੈ, ਕੁੜੀ ਪੜ੍ਹੀ ਲਿਖੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਆਪਣੀ ਕੁੜੀ ਲਾਂਭਾ ਖੱਟੂਗੀ। ਨਾਲੇ ਇਹਦੇ ਨਾਲ ਨਾ ਰੱਬ ਨੇ ਐਡਾ ਵੱਡਾ ਪਹਿਲਾਂ ਜ਼ੁਲਮ ਕਰਤਾ, ਹੁਣ ਨਹੀਂ ਆਪਣੀ ਕੁੜੀ ਕਦੇ ਵੀ ਇਹੋ ਜਿਹੀ ਠੋਕਰ ਖਾਂਦੀ।
ਸਹੀ ਗੱਲ ਹੈ ਜੀ, ਭੂਆ ਜੀ ਸਹੀ ਕਹਿੰਦੇ ਨੇ। ਭੂਆ ਜੀ ਦਾ ਵੇਲਾ ਹੋਰ ਸੀਗਾ, ਉਹ ਟਾਈਮ ਹੋਰ ਸੀ ਵੀ ਉਹਨਾਂ ਨੇ ਤਾਂ ਘਰੇ ਬਹਿ ਕੇ ਜ਼ਿੰਦਗੀ ਕੱਢ ਲਈ। ਹੁਣ ਤੁਸੀਂ ਇਹਨੂੰ ਵੀ ਮਜਬੂਰ ਕਰੀ ਜਾਂਦੇ ਹੋ। ਤੁਹਾਨੂੰ ਮਨਿੰਦਰ ਤੇ ਭਰੋਸਾ ਨਹੀਂ ਹੈਗਾ? ਬਾਪੂ ਜੀ ਦੱਸੋ, ਤੁਹਾਨੂੰ ਹੈ ਨਹੀਂ ਹੈਗਾ ਭਰੋਸਾ?
ਉਹ ਪੁੱਤ, ਗੱਲ ਮਨਿੰਦਰ ਦੇ ਭਰੋਸੇ ਦੀ ਨਹੀਂ ਹੈ। ਉਹ ਕੰਜਰ ਜਿਹੜਾ ਥਾਂ ਥਾਂ ਤੇ ਹੁੱਲ ਹੁੱਲ ਕਰਦਾ ਫਿਰਦਾ, ਉਹਦਾ ਕੀ ਕਰਾਂਗੇ?
ਬਾਪੂ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਜਵਾਬ ਦੇਵਾਂਗੀ ਉਹਨੂੰ। ਜੇ ਆਪਾਂ ਡਰ ਡਰ ਕੇ ਬੈਠਣਗੇ ਤਾਂ ਹੋਰ ਡਰਾਊਗਾ ਆਪਾਂ ਨੂੰ। ਜਦੋਂ ਉਹਨੂੰ ਪਤਾ ਲੱਗਣ ਲੱਗ ਗਿਆ ਨਾ ਵੀ ਉਹਨੇ ਆਪਦਾ ਕਾਰੋਬਾਰ ਆਪੇ ਕਰਨ ਲੱਗ ਗਿਆ, ਉਹ ਵੇਖੋ ਆਪੇ ਪਿੱਛੇ ਹਟ ਜਾਊਗਾ।
ਜਿੰਨਾ ਡਰਾਂਗੇ ਓਨਾ ਡਰਾਊਗਾ ਉਹ।
ਉਹ ਪੁੱਤ, ਗੱਲ ਡਰਨ ਦੀ ਨਹੀਂ ਹੁੰਦੀ, ਕੋਈ ਇੱਜ਼ਤ ਵੀ ਹੁੰਦੀ ਹੈ ਬੰਦੇ ਦੀ। ਉਹ ਤਾਂ ਹਰਾਮਜ਼ਾਦੇ ਨੂੰ ਹੈ ਨਹੀਂ ਕੋਈ ਸੰਗ ਸ਼ਰਮ।
ਬਾਪੂ ਜੀ
ਬਾਪੂ ਜੀ, ਤੁਹਾਨੂੰ ਮੇਰੇ ਤੇ ਯਕੀਨ ਹੈ ਨਾ? ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਮੈਨੂੰ ਨੌਕਰੀ ਕਰਨ ਦੇ ਦਿਓ, ਬਾਕੀ ਮੈਂ ਆਪੇ ਸਾਂਭ ਲੂੰਗੀ।
ਮਨਿੰਦਰ ਤੇਰੇ
ਪੁੱਤ, ਤੇਰੇ ਬਾਰੇ ਤਾਂ ਅਸੀਂ ਕੁਝ ਕਹਿ ਹੀ ਨਹੀਂ ਰਹੇ। ਤੂੰ ਇਹ ਕਿਉਂ ਪੁੱਛਦੇ ਵੀ ਤੇਰੇ ਤੇ ਯਕੀਨ ਨਹੀਂ?
ਤੇਰੇ
ਸਾਨੂੰ ਪਤਾ ਹੈ ਤੇਰਾ, ਪਰ ਉਹਦਾ ਕੀ ਕਰਾਂਗੇ?
ਕੋਈ ਗੱਲ ਨਹੀਂ ਬਾਪੂ ਜੀ, ਉਹਨੂੰ ਆਪਾਂ ਦੇਖ ਲਾਂਗੇ। ਬਸ ਤੁਸੀਂ ਹੁਣ ਇੱਕ ਵਾਰੀ ਮੈਨੂੰ ਇੰਟਰਵਿਊ ਦੇ ਆਉਣ ਦਿਓ। ਕੋਈ ਗੱਲ ਨਹੀਂ ਬਾਪੂ ਜੀ, ਉਹਨੂੰ ਆਪਾਂ ਦੇਖ ਲਾਂਗੇ, ਪਰ ਮੈਨੂੰ ਇੱਕ ਵਾਰੀ ਫਾਰਮ ਤਾਂ ਜਮ੍ਹਾਂ ਕਰਾਇਆ ਹੁੰਦਾ, ਦੇਖਦੇ ਆ ਨੌਕਰੀ ਮਿਲਦੀ ਹੈ ਕਿ ਨਹੀਂ।
ਬਾਈ ਹੁਣ ਤੁਸੀਂ ਵੀ ਜਿੱਦ ਛੱਡ ਦਿਓ, ਕੋਈ ਨਹੀਂ ਕੁੜੀ ਨੂੰ ਜਾਣ ਦਿਓ, ਜਾ ਕੇ ਆਪਦੇ ਕਾਗਜ਼ ਪੱਤਰ ਜੇ ਜਮ੍ਹਾਂ ਕਰਾਉਣ ਦੇ, ਪਤਾ ਲੱਗਣ ਦੇ ਸਕੂਲ ਦੀ ਨੌਕਰੀ ਹੈ, ਇਹਨੇ ਕਿਹੜਾ ਕਿੱਥੇ ਹੋਰ ਜਾਣਾ। ਤਿੰਨ ਢਾਈ ਵਜੇ ਜਵਾਕਾਂ ਨੂੰ ਛੁੱਟੀ ਹੋ ਜਾਂਦੀ ਹੈ, ਕੁੜੀ ਘਰੇ ਆ ਜਾ ਕਰੂਗੀ। ਤੇ ਰਹੀ ਗੱਲ ਕਿੱਕਰ ਸਿਆਂ ਦੀ, ਹੁਣ ਨਾ ਕਹਿੰਦੇ ਹੁੰਦੇ ਆ ਇੱਟ ਦਾ ਜਵਾਬ ਪੱਥਰ ਹੁੰਦਾ, ਤੇ ਹੁਣ ਆਪਾਂ ਪੱਥਰ ਨਾਲ ਹੀ ਜਵਾਬ ਦੇਵਾਂਗੇ ਉਹਨੂੰ।
ਇਹਦਾ ਮਤਲਬ ਫਿਰ ਤਾਂ ਆਪਾਂ ਡਰ ਗਏ ਜੇ ਇਹਨੂੰ ਰੋਕਾਂਗੇ। ਇਹਨੂੰ ਤਾਂ ਆਪ ਦੇ ਖੰਭਾਂ ਨਾਲ ਉੱਡ ਲੈਣ ਦੋ, ਇਹਨੂੰ ਤਾਂ ਵਿਚਾਰੀ ਨੂੰ ਜ਼ਿੰਦਗੀ ਜਿਉਣ ਲੈਣ ਦੋ।
ਚੱਲ ਬਸ ਜਾ ਧੀਏ,
ਦੇਖ ਲਓ ਭਾਈ, ਜਿਵੇਂ ਸਾਰੇ ਰਹਿ ਕਰਦੇ ਕਰ ਲਓ ਬਸ।
ਹਾਏ ਕਰੋ ਤੁਸੀਂ ਨਾ ਮਨਿੰਦਰ ਨੂੰ ਛੱਡਿਆ ਜਾ।
ਜਾ ਪੁੱਤ, ਐਂ ਕਰ ਸਣੀ, ਤੂੰ ਨਾਲ ਜਾ ਮਨਿੰਦਰ ਦੇ ਫਿਰ।
ਉਹ ਯਾਰ ਨਾ ਨਾ ਮਾਂ, ਮੇਰੇ ਕੋਲੇ ਟਾਈਮ ਕਿੱਥੇ ਆ? ਮੈਂ ਤਾਂ ਮੋਟਰ ਆਉਣ ਵਾਲੀ ਆ, ਮੈਂ ਤਾਂ ਖੇਤ ਨੂੰ ਜਾਣਾ, ਹਿਸਾਬ ਜਾ ਜੋੜਨ ਲੱਗ ਗਿਆ ਸੀ।
ਬਸ ਅੱਡੇ ਤੱਕ ਛੱਡਿਆ ਵੀਰੇ, ਦੁਗਾ ਬੱਸ ਤੇ ਵਗ ਜੂੰਗੀ।
ਮੇਰੀ ਗੱਲ ਸੁਣ ਲੈ ਇੱਕ, ਜਾਵੜਾ ਠੀਕ ਹੈ ਨਾ, ਤੇ ਧਿਆਨ ਨਾਲ ਜਾਣਾ ਤੇ ਉਧਰੋਂ ਟਾਈਮ ਨਾਲ ਵਾਪਸ ਆ ਜੀ, ਠੀਕ ਹੈ ਨਾ?
ਠੀਕ ਹੈ ਵੀਰੇ।
ਆਪਦਾ ਧਿਆਨ ਰੱਖੀ।
ਛੇਤੀ ਆ।
ਹੁਣ ਤਾਂ ਖੁਸ਼ ਆ? ਚਲੋ ਚਲੋ ਫਿਰ ਛੱਡਿਓ।
ਹਾਂ ਭਾਬੀ।
ਮੇਰੀ ਗੱਲ ਸੁਣ, ਰੋਟੀ ਪਾਣੀ ਖਾ ਲਿਆ ਨਾ?
ਛੱਡਿਆ ਹੁਣ। ਹਾਂ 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 ਭਾਈ।
ਪੈਸੇ ਲੈ ਜਾ ਉੱਥੋਂ, ਕੁਝ ਖਾ ਲਈ, ਭੁੱਖੀ ਨਾ ਤੁਰੀ ਫਿਰੀ।
ਲੈ ਮੈਂ ਦੇ ਮੈਂ ਦਿੰਦੀ ਹਾਂ ਪੈਸੇ।
ਨਾ ਮੰਮੀ ਤੇ ਹਾਂ ਕਰ ਲੈਣੀ ਪੈਸੇ।
ਜਾ ਭਾਬੀ ਤੂੰ ਪੈਸੇ ਲਿਆ ਕੇ ਦੇ, ਅਸੀਂ ਇਹਦੇ ਨਾਲ ਇੱਕ ਗੱਲ ਕਰਨੀ ਹੈ।
ਚੰਗਾ ਚੰਗਾ।
ਤੈਨੂੰ ਮੈਂ ਇਹ ਕਹਿਣੀ ਆ, ਦੇਖ ਮਸਾਂ ਬਣਾਏ ਆ ਸਾਰਾ ਟੱਬਰ ਅਸੀਂ ਨਾ ਦੋਹਾਂ ਨੇ ਜ਼ਿੰਮੇਵਾਰੀ ਤੇ ਆਪਦੀ ਤੇ ਤੈਨੂੰ ਪੁੱਤ ਨੌਕਰੀ ਕਰਨ ਵਾਸਤੇ ਉਹ ਕਰਿਆ। ਦੇਖੀ ਕਿਤੇ ਮੇਰੇ ਵੀ ਧੌਲੇ ਝੱਟ 'ਚ ਖੇਪ ਪਵਾ ਦੇ ਤੇ ਮੈਂ ਕਿੱਦੇ ਦੀ ਇੱਥੇ ਬੈਠੀ ਆ, ਮੇਰੀ ਰੱਖੀ ਰੱਖੀ ਨਾ ਬਣਾ ਦੀ ਮਿੱਟੀ 'ਚ ਮੇਰੀ ਧੀ ਬਣ ਕੇ।
ਚੱਲ ਆ ਜਾ।
ਕੋਈ ਗੱਲ ਨਹੀਂ ਭੂਆ, ਤੂੰ ਮੇਰੇ ਤੇ ਯਕੀਨ ਰੱਖਿਆ ਤੇ ਮੈਂ ਆਪਣਾ ਯਕੀਨ ਬਣਾ ਕੇ ਰੱਖੂੰਗੀ, ਨਹੀਂ ਤੋੜਦੀ ਤੇਰਾ ਯਕੀਨ।
ਬਸ ਆਈ ਨੂੰ ਤਾਂ ਮੈਨੂੰ ਮਾਣ ਹੈ ਤੇਰੇ ਤੇ ਤੇ ਜਾ ਕੋਈ ਗੱਲ ਨਹੀਂ, ਤੈਨੂੰ ਆਪੇ ਲੈ ਆਇਆ ਕਰਾਂਗੇ ਅੱਡੇ ਤੋਂ, ਆਪੇ ਛੱਡਿਆ ਕਰਾਂਗੇ।
ਮੇਰੀ ਗੱਲ ਸੁਣ ਬਾਬੇ
ਜਾ ਮੇਰੀ ਧੀ।
ਆ ਲੈ ਲੈ ਪੁੱਤ, ਆ ਲੈ ਜਾ।
ਨਾਨਕ ਦਾ ਨਾਂ ਲੈ ਕੇ ਤੁਰ ਜਾ, ਸਾਰੇ ਕੰਮ ਪਾਰ ਹੋਣਗੇ।
ਪੈਸੇ ਲੈ ਲੈ ਤੇਰੇ ਵਾਸਤੇ।
ਬਾਪੂ ਦੋ ਸੌ ਬਹੁਤ ਆ।
ਨਹੀਂ ਨਹੀਂ, ਕੋਈ ਨਹੀਂ, ਲੈ ਜਾ, ਰੱਖ ਲੈ ਪੁੱਤ, ਪੈਸੇ ਤਾਂ ਜਿੰਨੇ ਨਾਲ ਹੋਣ ਚੰਗੇ ਹੁੰਦੇ ਆ। ਖਾ ਪੀ ਲਈ ਕੁਛ ਚੰਗਾ।
ਠੀਕ ਹੈ ਬਾਪੂ।
ਚੰਗਾ।
ਚੰਗਾ ਭੂਆ।
ਚੰਗਾ ਚੰਗਾ ਜਾ।
ਖੁਸ਼ ਹੋ ਗਈ ਹੈ ਨਾ?
ਕਿੰਨੀ ਖੁਸ਼ ਹੋਈ ਐ ਦੇਖ ਹਨਾ। ਚੰਗਾ ਸਾਰਾ ਦਿਨ ਕਰਮੋ ਇੱਥੇ ਉਹੀ ਗੱਲ ਮਾਰ ਮਾਰ ਕੇ ਜਿਉਂਦੀ ਸੀ, ਕਦੇ ਰੋ ਲਈ ਕਦੇ ਹੱਸ ਲਈ, ਤੇ ਹੁਣ ਉੱਥੇ ਆਪਦਾ ਜਵਾਕਾਂ ਦੇ ਲਾਲਚ ਤਾਂ ਲੱਗਿਆ ਕਰੂਗੀ ਕੋਈ।
ਹੋਰ ਭੂਆ ਜੀ, ਘਰੇ ਬੈਠ ਕੇ ਵੀ ਕੀ ਕਰਨਾ? ਘਰੇ ਤਾਂ ਆਪਾਂ ਪਹਿਲਾਂ ਹੀ ਕੰਧਾਂ 'ਚ ਵੱਜਦੀਆਂ ਫਿਰਦੀਆਂ ਰਹਿੰਦੀਆਂ।
ਉਹੀ ਤਾਂ ਗੱਲ ਹੈ। ਚੱਲ ਆ ਜਾ, ਆਓ ਮੈਂ ਵੀ ਦੋ ਕੱਪੜੇ ਸੁੱਕਣੇ ਪਾਏ ਆ।
ਮੈਂ ਤਾਂ ਝਾੜੂ ਮਾਰਦੀ, ਮੇਰੇ ਤਾਂ ਬੋਕਰ ਵਿੱਚ ਹੀ ਰਹਿ ਗਈ।
ਚੰਗਾ ਮਾਰੇ।